ਬਿਜਲੀ ਲੋਕਾਂ ਦੀ ਜ਼ਿੰਦਗੀ ਨਾਲ ਇੱਕਮਿੱਕ ਹੋ ਚੁੱਕੀ ਆ, ਕਿਉਂਕਿ ਬਿਜਲੀ ਉੱਤੇ ਸਾਰੇ ਘਰਾਂ ਦੇ ਬਾਹਰ ਦੇ ਸਾਰੇ ਕੰਮ ਆ। ਉਸ ਬਿਜਲੀ ਦਾ ਪ੍ਰਬੰਧ ਕਰਨ ਲਈ ਬਿਜਲੀ ਬੋਰਡ ਬਣੇ ਸੀਗੇ ਹਿੰਦੁਸਤਾਨ 'ਚ। ਉਹ ਪਾਣੀ ਤੋਂ ਬਿਜਲੀ ਬਣਾਉਣੀ ਜਿਹੜੀ ਸੀ, ਜਾਂ ਹਵਾ ਤੋਂ ਜਾਂ ਸੂਰਜ ਤੋਂ, ਉਹ ਬਿਨਾਂ ਪ੍ਰਦੂਸ਼ਣ ਤੋਂ ਸੀ ਤੋਂ ਬਣਾਈ ਜਾ ਸਕਦੀ ਸੀ ਲੋੜ ਜਿੰਨੀ ਲੋੜ ਸੀ, ਪਰ ਉਹ ਥਰਮਲ ਪਲਾਂਟਾਂ ਤੱਕ ਚੱਲ ਗਈ, ਬਾਕੀ ਚੱਲ ਗਈ। ਉਸ ਤੋਂ ਗਾਂਹ ਦੋ ਹਜ਼ਾਰ ਤਿੰਨ ਚ ਸਾਰੀਆਂ ਪਾਰਟੀਆਂ ਨੇ ਪਾਰਲੀਮੈਂਟ 'ਚ ਐਕਟ ਬਣਾ ਕੇ, ਜਿਹੜਾ ਬਿਜਲੀ ਐਕਟ ਦੋ ਹਜ਼ਾਰ ਤਿੰਨ ਆ, ਉਹਦੇ ਰਾਹੀਂ ਇਹਦੀ ਇਹਨੂੰ ਨਿਗਮੀਕਰਨ ਚ ਕੀਤਾ ਤੇ ਨਿੱਜੀਕਰਨ ਵਾਲੇ ਬੰਨੇ ਲੈ ਗਏ। ਉਸ ਤੋਂ ਗਾਂਹ ਜਾ ਕੇ ਹੁਣ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ, ਉਸ ਨੇ ਦੋ ਹਜ਼ਾਰ ਵੀਹ ਦੇ ਵਿੱਚ ਬਿਜਲੀ ਐਕਟ ਦੋ ਹਜ਼ਾਰ ਵੀਹ ਲਿਆਂਦਾ, ਬਿਜਲੀ ਸੋਧ ਬਿਜਲੀ ਸੋਧ ਐਕਟ ਦੋ ਹਜ਼ਾਰ ਵੀਹ। ਉਹ ਦਿੱਲੀ ਅੰਦੋਲਨ ਦੇ ਦੌਰਾਨ ਲਾਗੂ ਨਾ ਕਰ ਸਕੇ ਇੱਕੀ ਚ, ਬਾਈ ਚ, ਮੁੜ ਕੇ ਦੋ ਹਜ਼ਾਰ ਇੱਕੀ ਕਰ ਲਿਆ, ਦੋ ਹਜ਼ਾਰ ਬਾਈ ਕਰ ਲਿਆ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਪਾਰਲੀਮੈਂਟ 'ਚ ਪੇਸ਼ ਕੀਤਾ, ਪਰ ਉਹ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਕੋਲ ਅੱਜ ਵੀ ਪਿਆ ਹੋਇਆ। ਪਰ ਉਸੇ ਦੌਰਾਨ ਹੀ ਕੇਂਦਰ ਸਰਕਾਰ ਨੇ ਬਿਜਲੀ ਵੰਡ ਕਾਨੂੰਨ 'ਚ ਉਹਦੇ ਵਿੱਚ ਇੱਕ ਸੋਧ ਕਰ ਲਈ ਵੀ ਇਹ ਬਿਜਲੀ ਵੰਡ ਜਿਹੜੀ ਆ, ਬਿਜਲੀ ਦਾ ਵੰਡ ਦਾ ਕੰਮ ਹੈ, ਬਿਜਲੀ ਦੀ ਵੰਡ ਦਾ, ਉਹ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਜਾ ਸਕਦਾ। ਉਸ ਦੇ ਤਹਿਤ ਪਰਾ ਅੜੇ ਚਿਪ ਵਾਲੇ ਮੀਟਰ ਆ, ਸਮਾਰਟ ਮੀਟਰ ਲਾਉਣ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਉਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਪਿਛਲੇ ਤਿੰਨ ਸਾਲ ਤੋਂ ਪੰਜਾਬ 'ਚ ਬੜੇ ਜ਼ੋਰ ਨਾਲ ਉਹਨੂੰ ਲਾਗੂ ਕਰਾਉਣ ਵਾਸਤੇ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਦੁਆਲੇ ਹੋਈ ਹੋਈ ਹੈ, ਤੇ ਪੰਜਾਬ ਸਰਕਾਰ ਕਿਉਂਕਿ ਵੱਖਰੀ ਨਹੀਂ ਹੈਗੀ, ਇਸ ਉਸੇ ਤਰ੍ਹਾਂ ਚੱਲਦੀ ਜਿਸ ਤਰ੍ਹਾਂ ਸਟੇਟ ਚੱਲ ਰਹੀ ਆ, ਉਸੇ ਤਰ੍ਹਾਂ ਕਾਰਪੋਰੇਟ ਦੀ ਇਹ ਸੇਵਾਦਾਰ ਹੈ ਜਿਹੜੀ ਪੰਜਾਬ ਦੀ ਸਰਕਾਰ, ਚਾਹੇ ਅਕਾਲੀ ਦਲ ਦੀ, ਚਾਹੇ ਕਾਂਗਰਸ, ਚਾਹੇ ਹੁਣ ਆਮ ਭਗਵੰਤ ਮਾਨ ਦੀ ਹੈ, ਇਹ ਕੇਂਦਰ ਸਰਕਾਰ ਦੇ ਦਬਾਅ ਥੱਲੇ ਕੰਮ ਕਰ ਰਹੀ ਹੈ। ਆ ਕੱਲ੍ਹ ਆ ਪਰਸੋਂ ਚੰਡੀਗੜ੍ਹ ਦੇ ਵਿੱਚ ਪੰਜ ਸੂਬਿਆਂ ਦੀ ਤੇ ਚਾਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ, ਨੌ ਸੂਬਿਆਂ ਦੀ ਇੱਕ ਮੀਟਿੰਗ ਹੁੰਦੀ ਆ। ਬਿਜਲੀ ਜਿਹੜਾ ਕੇਂਦਰੀ ਬਿਜਲੀ ਮੰਤਰੀ ਆ ਖੱਟਰ, ਮਨੋਹਰ ਲਾਲ ਖੱਟਰ, ਤੇ ਨਾਲ ਸਾਰੇ ਨੌਵਾਂ ਸੂਬਿਆਂ ਦੇ ਬਿਜਲੀ ਮੰਤਰੀ ਬਹਿੰਦੇ ਆ। ਪੰਜਾਬ ਦਾ ਬਿਜਲੀ ਮੰਤਰੀ ਜਿਹੜਾ ਈਟੀਓ ਆ ਹਰਭਜਨ ਸਿੰਘ, ਉਹ ਵੀ ਉਹਦੇ ਵਿੱਚ ਮੀਟਿੰਗ 'ਚ ਸ਼ਾਮਲ ਆ। ਉਹਦੇ ਜਿਹੜੀ ਪ੍ਰੈਸ ਕਾਨਫਰੰਸ ਉਹ ਕਰਦੇ ਆ, ਉਹ ਦੇਖੋ ਕੀ ਆ, ਉਸੇ ਬਿਜਲੀ ਦੇ ਨਿੱਜੀਕਰਨ ਵੱਲ ਨੂੰ, ਜਿਹੜਾ ਪਹਿਲਾਂ ਨਿਗਮੀਕਰਨ ਕੀਤਾ, ਪਾਵਰਕਾਮ ਟਰਾਂਸਕੋ ਬਣੀ ਪੰਜਾਬ 'ਚ, ਉਸ ਨੂੰ ਨਿੱਜੀਕਰਨ ਵਾਲੇ ਬੰਨੇ ਨੂੰ ਖੜਨ ਵਾਲੇ ਬੰਨੇ ਨੂੰ ਸਿੱਧ ਤੇ ਸਾਰਾ ਪਹਿਲਾਂ ਹੀ ਲੈ ਗਏ ਆ। ਬਿਜਲੀ ਦਾ ਉਤਪਾਦਨ, ਬਿਜਲੀ ਦਾ ਸਾਰਾ ਕੰਮ ਪਹਿਲਾਂ ਹੀ ਪ੍ਰਾਈਵੇਟ ਹੋ ਗਿਆ। ਉਹ ਪਹਿਲਾਂ ਹੀ ਸਾਰਾ ਪ੍ਰਾਈਵੇਟ ਕਰਤਾ। ਇੱਕ ਲੱਖ ਵੀਹ ਹਜ਼ਾਰ ਮੁਲਾਜ਼ਮ ਚੋਂ ਤੀਹ ਹਜ਼ਾਰ ਪੈਂਤੀ ਹਜ਼ਾਰ ਰਹਿ ਗਿਆ, ਬਾਕੀ ਸਾਰੇ ਘਰਾਂ ਨੂੰ ਘੱਲ ਤੇ ਨਵੇਂ ਨਹੀਂ ਰੱਖ ਰਹੇ, ਪੋਸਟਾਂ ਖਤਮ ਕਰਤੀਆਂ। ਉਸ ਤੋਂ ਗਾਂਹ ਕੀ ਆ? ਉਸ ਤੋਂ ਗਾਂਹ ਹੁਣ ਬਿਜਲੀ ਦੀ ਵੰਡ ਜਿਹੜੀ ਆ ਪ੍ਰਾਈਵੇਟ ਕਰਨੀ ਪੰਜਾਬ 'ਚ, ਉਹਦੇ ਲਈ ਮੀਟਰ ਲਾਉਣ ਦੀ ਪ੍ਰਕਿਰਿਆ ਇਹਨਾਂ ਤਿੰਨ ਸਾਲ ਤੋਂ ਸ਼ੁਰੂ ਕੀਤੀ ਹੋਈ ਹੈ, ਜਿਸ ਦਾ ਕਿਸਾਨ ਮਜ਼ਦੂਰ ਜਥੇਬੰਦੀਆਂ ਸਖਤ ਵਿਰੋਧ ਕਰ ਰਹੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਨੂੰ ਇੱਕ ਨਿੱਜੀਕਰਨ ਦੇ ਵਿਰੋਧ ਦੇ ਵਿੱਚ ਜਿਹੜਾ ਕਾਰਪੋਰੇਟ ਦਾ ਅਮਲਾ ਵਾ, ਪ੍ਰਾਈਵੇਟ ਕਰਨੀ ਜਿਹੜੀ ਬਿਜਲੀ, ਉਸ ਉਸ ਤਰੀਕੇ ਨਾਲ ਲੈ ਰਹੀ ਆ ਤੇ ਵੱਡਾ ਵਿਰੋਧ ਕੀਤਾ ਜਾ ਰਿਹਾ ਪਿੰਡਾਂ 'ਚ। ਜਿੱਥੇ ਕਿਤੇ ਮੀਟਰ ਲਾਉਣ ਆਉਂਦੇ ਆ, ਉਹਨਾਂ ਨੂੰ ਘੇਰਿਆ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ। ਜਿੱਥੇ ਕਿਤੇ ਲੱਗੇ, ਉਹ ਲਾਹ ਕੇ ਐਸਡੀਓ ਦਫ਼ਤਰਾਂ ਸੁੱਟੇ ਜਾ ਰਹੇ ਆ। ਹੁਣ ਜਿਹੜਾ ਐਲਾਨ ਕੀਤਾ ਇਹਨਾਂ ਨੇ ਪਰਸੋਂ ਚੰਡੀਗੜ੍ਹ ਦੇ ਵਿੱਚ ਖੱਟਰ ਨੇ, ਬਿਜਲੀ ਮੰਤਰੀ ਨੇ, ਉਹਦਾ ਇਹੀ ਆ ਵੀ ਜਿੰਨੇ ਵੀ ਮੁਲਾਜ਼ਮ ਹੈ ਸਰਕਾਰੀ, ਉਹਨਾਂ ਦੇ ਘਰਾਂ 'ਚੋਂ ਲੱਗਣਗੇ ਤੇ ਉਹਦੇ ਵਿੱਚ ਜਿਹੜਾ ਸਮਾਰਟ ਮੀਟਰ ਹੈ ਚਿਪ ਵਾਲਾ, ਉਹਦੇ ਵਿੱਚ ਉਹਦਾ ਉਹਦਾ ਜਿਹੜੀ ਸਿਮ ਉਹ ਕੰਮ ਕਰੂਗੀ ਤੇ ਬਿੱਲ ਪਹਿਲਾਂ ਤਾਰਨਾ ਪਊਗਾ, ਜਿਸ ਤਰ੍ਹਾਂ ਮੋਬਾਈਲ 'ਚ ਤਾਰਦੇ ਆ। ਉਹਨਾਂ ਸਿੱਧਾ ਕਹਿ ਤਾ ਵੀ ਜਿਸ ਤਰ੍ਹਾਂ ਮੋਬਾਈਲ ਤੁਸੀਂ ਰਿਚਾਰਜ ਕਰਾਉਂਦੇ, ਇਸ ਤਰ੍ਹਾਂ ਕਰਾਓਗੇ, ਜਦੋਂ ਪੈਸੇ ਮੁੱਕ ਜਾਣਗੇ ਹੋ ਜਾਊਗਾ। ਇਹ ਬਹੁਤ ਹੀ ਖਤਰਨਾਕ ਹੈ। ਇਹ ਠੀਕ ਆ, ਅਜੇ ਇਹਨਾਂ ਨੇ ਕਿਹਾ ਇਕੱਤੀ ਅਗਸਤ ਤੱਕ ਅਸੀਂ ਮੁਲਾਜ਼ਮਾਂ ਦੇ ਘਰਾਂ 'ਚ ਲਾਉਣੇ ਆ ਤੇ ਲੱਗਣੇ ਚਾਹੀਦੇ ਆ, ਹੁਕਮ ਕਰਕੇ ਗਿਆ ਇਹਨਾਂ ਨੂੰ, ਜਿਹਦੇ ਨਾਲ ਪੰਜਾਬ ਦੀ ਸਰਕਾਰ ਸਹਿਮਤ ਆ। ਪਰ ਇਹ ਮੁਲਾਜ਼ਮਾਂ ਤੱਕ ਨਹੀਂ ਰਹਿਣੇ। ਇਹ ਪੰਜਾਬ ਦੇ ਲੋਕੋ, ਹਿੰਦੁਸਤਾਨ ਦੇ ਲੋਕੋ, ਸਮਝੋ, ਇਹ ਤੁਹਾਡੇ ਘਰਾਂ ਤੱਕ ਆਏ। ਇਹ ਹੁਣ ਵੀ ਲਾ ਰਹੇ ਆ, ਹੁਣ ਵੀ ਤੁਹਾਡੇ ਘਰਾਂ 'ਚ ਲੱਗ ਰਹੇ, ਉਹ ਲਾਹ ਕੇ ਸੁੱਟ ਰਹੇ ਆ। ਤੇ ਇਹ ਪ੍ਰਕਿਰਿਆ ਜਿਹੜੀ ਆ ਤੁਹਾਡੇ ਘਰਾਂ ਤੱਕ ਆਣ ਕੇ ਤੁਹਾਡੇ ਘਰਾਂ 'ਚ ਮੀਟਰ ਲੱਗਣਗੇ, ਉਦੋਂ ਬਾਅਦ ਤੁਹਾਡੀਆਂ ਮੋਟਰਾਂ ਤੇ ਲੱਗਣਗੇ। ਤੁਹਾਡੇ ਘਰਾਂ ਦੀ ਤਿੰਨ ਸੌ ਯੂਨਿਟ ਦੀ ਉਦਣ ਹੀ ਖਤਮ ਹੀ ਹੋ ਜੂਗੀ, ਖਾਤਮਾ ਹੋ ਜੂਗਾ ਜਿੱਦਣ ਇੱਕ ਤੁਹਾਡੇ ਘਰਾਂ 'ਚ ਮੀਟਰ ਲੱਗ ਗਿਆ ਸਮਾਰਟ। ਤੇ ਨਾਲ ਹੀ ਜਦੋਂ ਬੰਬੀ ਤੇ ਲੱਗ ਗਿਆ, ਉਹਦਾ ਤੁਹਾਡੀ ਬੰਬੀ ਦੀ ਜਿਹੜੀ ਸਬਸਿਡੀ ਆ, ਜਿਹੜਾ ਬਿਜਲੀ ਦਾ ਬੰਬੀ ਦਾ ਮੁਫਤ ਬਿੱਲ ਆ, ਮੁਫਤ ਆ ਜਿਹੜੀ ਬਿਜਲੀ, ਉਹ ਖਤਮ ਹੋ ਜੂਗੀ। ਹਜ਼ਾਰ ਰੁਪਈਆ ਹਾਊਸ ਪਾਵਰ ਦਾ ਬੰਬੀ ਦਾ ਹੋਊਗਾ ਤੇ ਸੋਲਾਂ ਰੁਪਈਏ ਯੂਨਿਟ ਤੱਕ ਪ੍ਰਾਈਵੇਟ ਕੰਪਨੀ ਤੁਹਾਨੂੰ ਇਹ ਬ- ਬੱਤੀ ਵੇਚੂਗੀ। ਰੀਚਾਰਜ ਸੋਲਾਂ ਰੁਪਈਏ ਯੂਨਿਟ ਨਾਲ ਤੁਸੀਂ ਕਰਾਓਗੇ ਉਹ ਤੇ ਉਦੋਂ ਤੱਕ, ਉੱਥੋਂ ਤੱਕ ਇਹ ਵੇਚ ਸਕਦੇ ਆ ਤੇ ਉਹ ਤੁਹਾਡੀ ਬਿਜਲੀ ਪਹੁੰਚ ਤੋਂ ਬਾਹਰ ਹੋ ਜੂਗੀ। ਜਿਹੜੀ ਵੀ ਚੀਜ਼ ਪ੍ਰਾਈਵੇਟ ਹੱਥਾਂ 'ਚ ਚੱਲ ਗਈ, ਨਿੱਜੀ ਹੱਥਾਂ 'ਚ ਚੱਲ ਗਈ, ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਈ। ਚਾਹੇ ਉਹ ਸ- ਸਿੱਖਿਆ ਸੀ, ਚਾਹੇ ਉਹ ਸਿਹਤ ਸੀ, ਚਾਹੇ ਉਹ ਪਾਣੀ ਵਾਲੀ ਗੱਲ ਲੈ ਲਓ, ਚਾਹੇ ਉਹ ਸੜਕਾਂ ਵਾਲੀ ਗੱਲ ਲੈ ਲਓ, ਚਾਹੇ ਬਿਜਲੀ ਵਾਲੀ ਗੱਲ ਲੈ ਲਓ। ਇਸ ਤਰ੍ਹਾਂ ਹੀ ਅਗਾਂਹ ਮੰਡੀ ਜਿਹੜੀ ਖੇਤੀ ਮੰਡੀ, ਉਹ ਵੀ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਆ। ਉਧਰ ਨੂੰ ਇਹ ਵੱਧ ਰਿਹਾ, ਸਾਰੇ ਚੀਜ਼ ਦਾ ਨਿੱਜੀਕਰਨ, ਹਰ ਚੀਜ਼ ਕਾਰਪੋਰੇਟ ਦੇ ਹਵਾਲੇ, ਹਰ ਚੀਜ਼ ਜਿਹਦੇ ਕੋਲ ਪੈਸਾ ਉਹ ਵਰਤ ਲੇ, ਦੂਜਾ ਢੱਠੇ ਖੂਹ ਜਾਵੇ। ਇਹ ਨੀਤੀ ਹੈ ਸਰਕਾਰ ਦੀ। ਇਸ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੇਂਦਰ ਸਰਕਾਰ ਦਾ ਜਿਹੜਾ ਫਰਮਾਨ ਆਇਆ, ਉਹਦੀ ਸਖਤ ਨਿੰਦਿਆ ਕੀਤੀ ਜਾਂਦੀ ਆ। ਤੇ ਜਿਹੜੀਆਂ ਬਿਜਲੀ ਜਿਹੜੀਆਂ ਆਪਣੀਆਂ ਅ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵਾ, ਜਿਨ੍ਹਾਂ ਨੂੰ ਕਿਹਾ ਇਕੱਤੀ ਅਗਸਤ ਤੱਕ ਅਸੀਂ ਪਹਿਲਾਂ ਉੱਥੇ ਲਾਉਣੇ ਆ, ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਆ, ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ। ਅਸੀਂ ਆਪਣੀਆਂ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਆ ਤੇ ਸਾਡਾ ਐਲਾਨ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਅਸੀਂ ਪਿੰਡਾਂ ਦੇ ਵਿੱਚ ਕਿਸੇ ਵੀ ਮੁਲਾਜ਼ਮ ਦੇ ਘਰ ਵੀ ਨਹੀਂ ਲੱਗਣ ਦਿਆਂਗੇ ਤੇ ਨਾ ਹੀ ਅਸੀਂ ਕਿਸੇ ਜਿਹੜਾ ਵਾ ਆਪਣਾ ਕਿਸੇ ਕਿਸਾਨ ਤੇ ਮਜ਼ਦੂਰ ਦੇ ਘਰ ਇਹ ਮੀਟਰ ਲੱਗਣ ਦਿਆਂਗੇ, ਕਿਸੇ ਖਪਤਕਾਰ ਦੇ ਘਰ ਮੀਟਰ ਨਹੀਂ ਲੱਗਣ ਦਿਆਂਗੇ। ਇਹ ਲਾਹ ਕੇ ਸੁੱਟ ਕੇ ਆਵਾਂਗੇ। ਜੋ ਵੀ ਸਰਕਾਰ ਨੇ ਜੇ ਲਾਉਣੇ ਆ ਤੇ ਫਿਰ ਆਵੇ ਜਿਸ ਤਰ੍ਹਾਂ ਲਾਉਣੇ ਆ, ਲਿਆਵੇ ਪੁਲਿਸ ਲੈ ਆਵੇ ਭਾਵੇਂ, ਫਿਰ ਵੀ ਨਹੀਂ ਲੱਗਣ ਦਿਆਂਗੇ। ਇਹਦਾ ਸਖਤ ਵਿਰੋਧ ਕਰਾਂਗੇ। ਇਹ ਜਥੇਬੰਦੀ ਵੱਲੋਂ ਐਲਾਨ ਆ। ਅੱਜ ਸਾਡੀ ਸੂਬੇ ਦੀ ਮੀਟਿੰਗ ਹੋ ਰਹੀ ਆ, ਇਹਦੇ ਬਾਰੇ ਵਿਚਾਰ ਚਰਚਾ ਕਰਕੇ ਅਗਲਾ ਕੋਈ ਜਿਹੜਾ ਵਾ ਐਕਸ਼ਨ ਵੀ ਲਿਖਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।